ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਤੇ ਅੱਜ ਆਪਾਂ ਚੱਲੇ ਜੇ ਤਰਨਤਾਰਨ, ਰਾਣੀ ਦਾ ਕਰਾਉਣਾ ਜੇ ਕੰਮ ਜਿਹੜਾ ਆਪਣਾ ਕੱਲ ਪੈਂਡਿੰਗ ਆ। ਬਾਕੀ ਚਲੋ ਚੱਲਦੇ ਆਂ, ਵਿਖਾਉਂਦੇ ਤੁਹਾਨੂੰ ਮਾਹੌਲ ਚੱਲ ਕੇ ਕੀ ਬਣਦਾ। ਚਲੋ ਜੀ, ਸਰਵਿਸ ਸਟੇਸ਼ਨ ਤੋਂ ਪਹਿਲਾਂ ਗੱਡੀ ਧਵਾ ਕੇ, ਲਿਬੜੀ ਬਾਹਲੀ ਆ ਬਾਹਰੋਂ, ਗੱਡੀ ਧਵਾ ਕੇ ਫੇਰ ਜਾਂਦੇ ਹਾਂ। ਸਾਢੇ ਕੁ ਨੌ ਵਜੇ ਚੱਲ ਜਾਂਗੇ ਇੱਥੋਂ ਘਰੋਂ। ਕੈਮਰਾ ਸਾਫ਼ ਕਰਨ ਵਾਲਾ ਬੁਲਾ ਰਿਹਾ ਜੀ। ਰਾਣੀ ਸੁੰਦਰਾ ਨਹਾਉਣ ਤੇ ਡੈ ਪਈ ਜੇ, ਪਰ ਸ਼ਹਿਰ ਜਾਂਦੇ ਨੂੰ ਫੇਰ ਇਹਨੇ ਉਦਾਂ ਦਾ ਹੋ ਜਾਣਾ। ਚਲ ਕੋਈ ਨਹੀਂ, ਇਹ ਕਰਨਾ ਸਾਫ਼ ਹੋਊਗੀ। ਇਹ ਆਵਾਜ਼ ਆਉਂਦੀ, ਪ੍ਰੈਸ਼ਰ ਇੱਥੋਂ ਲਾ ਲਓ ਹਿਸਾਬ ਕਿੰਨਾ ਤਿੱਖਾ। Lovely lovely. ਲਓ ਬਈ, ਆਪਾਂ ਪਾਤੇ ਤੇ ਚਾਲੇ ਸ਼ਹਿਰਾਂ ਨੂੰ। ਹਜੇ ਤੱਕ ਤੇ ਠੀਕ ਆ, ਮੀਂਹ ਤੇ ਆਇਆ ਨਹੀਂ, ਗਾੜੀ ਆਵੇ ਨਾ, ਕੰਮ 'ਚ ਕੋਈ ਦਖਲਅੰਦਾਜ਼ੀ ਨਾ ਹੋਵੇ ਤੇ ਚੰਗੀ ਗੱਲ ਆ। ਲਓ ਜੀ, ਜਿਹੜਾ ਸੋਚਿਆ ਉਹੀ ਹੋ ਗਿਆ ਜੀ। ਛਿੱਟਾਂ ਪੈਣ ਲੱਗ ਪਈਆਂ ਜੀ। ਬਸ ਸ਼ਹਿਰ ਜਾਂਦੇ ਨੂੰ ਤੇਜ਼ ਨਾ ਹੋਵੇ, ਹੋਰ ਨਹੀਂ ਕੁਛ ਚਾਹੀਦਾ। ਫੀਲਿੰਗ ਦਾ ਨਹੀਂ ਕੋਈ ਚੱਕਰ ਆਪਣੇ ਇੱਥੇ ਦੇ ਪਿੰਡਾਂ 'ਚ, ਬਸ ਸ਼ਹਿਰ ਨਾ ਪੈਂਦਾ ਹੋਵੇ, ਕਿਉਂਕਿ ਉੱਥੇ ਮੁੜ ਕੇ ਕੰਮ ਫੇਰ ਆਪਣਾ ਅੜ ਜਾਣਾ ਅੱਜ। ਲੋ ਜੀ, ਦੁਕਾਨ ਤੇ ਆਪਾਂ ਆ ਗਏ ਜੀ ਤਰਨਤਾਰਨ, ਕੰਮ ਵੀ ਆਪਣਾ ਹੋਣ ਲੱਗਾ ਜੀ ਸ਼ੁਰੂ। ਖੋਲਾਂ। ਹੂੰ ਜਗ੍ਹਾ ਨਹੀਂ ਅਜੇ ਥੱਲੇ। ਲਓ ਵੀ, ਬਾਕੀ ਆਪਣਾ ਕੰਮ ਹੋਣ ਡਿਆ ਜੀ। ਲਓ ਜੀ, ਬੇਸ ਦਾ ਕੰਮ। ਲਓ ਜੀ, ਲਾਈਟਾਂ ਲਾਈਟਾਂ ਦਾ ਕੰਮ ਆਪਣਾ ਡਨ ਜੇ। ਜੇ ਇੱਥੋਂ ਇੱਕ ਵਾਰ ਔਨ ਕਰਾਂਗੇ ਤੇ ਇਹ ਯੈਲੋ ਤੇ ਵਾਈਟ ਹੋਵੇ ਸਾਹਮਣੇ ਜਗਣ ਦੀ ਹੈ ਨਾ ਮਿਕਸ, ਉਹ ਜਗੂਗੀ। ਜੇ ਇੱਕ ਵਾਰ ਆਵੇ ਫੇਰ ਔਨ ਕਰਾਂਗੇ ਬੰਦ ਕਰਕੇ, ਜਗੂ ਬੁਗੂ। ਆ ਸਿੰਪਲ ਵਾਈਟ। ਮੈਂ ਤੁਹਾਨੂੰ ਚੈੱਕ ਕਰਾਉਣਾ ਅੱਗੇ। ਆ ਇਦਾਂ ਦੀ ਲੱਗਦੀ ਆ, ਪੁਲਿਸ ਵਾਲੀ ਹੈਗੀ ਇਹ 'ਚ।
ਇਹ ਕਰਾਂ ਵਾਈਟ ਚੈੱਕ ਕਰਾ ਦੇਣਾ। ਆਹ ਪੋਸਟਰ ਜਗੋ ਬੁਝੂਗੀ। ਆਹ ਜੇ ਸਿੰਪਲ ਇਹਦੀ ਵਾਈਟ, ਸਿੰਪਲ ਵਾਈਟ। ਆਪਾਂ ਤਾਂ ਇਹੋ ਜਗਾ ਕੇ ਰੱਖਿਆ ਕਰਨੀ ਸਿੰਪਲ ਹੀ ਵਾਈਟ, ਕਿਉਂਕਿ ਆਪਾਂ ਨੂੰ ਮੇਨ ਗੱਲ ਤੇ ਆਪਾਂ ਨੂੰ ਚਾਨਣ ਚਾਹੀਦਾ। ਆਪਾਂ ਜਗੂ ਬੁਗੂ ਜਗਾ ਕੇ ਕੀ ਕਰਨਾ। ਜੇ ਇਕੱਲੀ ਪਾਰਕਿੰਗ ਜਗਾਵਾਂਗੇ ਤੇ ਪਾਰਕਿੰਗ ਨਾਲ ਆਪਣੀ ਫਿਰ ਆ ਉੱਤੇ ਐਲ ਈ ਡੀ ਤੇ ਆ ਥੱਲੇ ਵਾਲੀ ਔਰੇਂਜ ਆਹ ਸੋਹਣੀ ਲੱਗਦੀ।